ਸਮਾਣਾ ਦੇ ਪਰਲਿੰਗੀ ਟਰਾਂਸਜੈਂਡਰ ਗਗਨਦੀਪ ਉਰਫ ਸਿਮਰਨ ਦੇ ਖਿਲਾਫ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਸ਼੍ਰੀ ਗੁਰਿੰਦਰ ਸਿੰਘ ਬਰਾੜ ਨੇ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦੇ ਕੇ ਸਿਮਰਨ ਅਤੇ ਉਸ ਦੇ ਨਾਲ ਦੇ ਟਰਾਂਸਜੈਂਡਰਾਂ ਵੱਲੋਂ ਡਰਾਵਾ ਦੇ ਕੇ ਜ਼ਬਰਨ ਵਸੂਲੀ ਦੀ ਘਟੀਆ ਹਰਕਤ ਅਤੇ ਮਾਨਯੋਗ ਚੀਫ ਜਸਟਿਸ ਅਤੇ ਜੱਜ ਸਾਹਿਬਾਨ ਦੇ ਖਿਲਾਫ ਨਾਅਰੇਬਾਜ਼ੀ ਕਰਨ ਦੀ ਧਮਕੀ ਦੇ ਕੇ ਮਾਨਯੋਗ ਹਾਈ ਕੋਰਟ ਦਾ ਅਕਸ ਧੁੰਦਲਾ ਕਰਨ ਦੀ ਕਰਤੂਤ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਇਸ ਸ਼ਿਕਾਇਤ ਬਾਰੇ ਚੰਡੀਗੜ੍ਹ ਪੁਲਿਸ ਨੇ ਵਕੀਲ ਸਾਹਿਬ ਦੇ ਬਿਆਨ ਦੇ ਆਧਾਰ ਤੇ ਸਿਮਰਨ ਉਰਫ ਗਗਨਦੀਪ ਅਤੇ ਉਸ ਦੇ ਗੈਂਗ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵਕੀਲ ਸਾਹਿਬ ਨੇ ਆਖਿਆ ਹੈ ਕਿ ਉਨ੍ਹਾਂ ਦੀ ਜ਼ਿੰਦਗੀ ਸਿਮਰਨ ਅਤੇ ਉਸ ਦੇ ਗੈਂਗ ਤੋਂ ਬਚਾਈ ਜਾਵੇ, ਕਿਉਂਕਿ ਉਸ ਦਾ ਪਟਿਆਲਾ ਅਤੇ ਪੰਜਾਬ ਦੇ ਹੋਰ ਸਥਾਨਾਂ ਤੇ ਆਪਰਾਧਿਕ ਰਿਕਾਰਡ ਹੈ ਅਤੇ ਆਪਰਾਧਿਕ ਮਾਮਲੇ ਦਰਜ ਹਨ। ਆਓ ਸੁਣੀਏ ਕੀ ਸ਼ਿਕਾਇਤ ਕੀਤੀ ਹੈ ਮਾਨਯੋਗ ਵਕੀਲ ਸਾਹਿਬ ਨੇ। ਵਕੀਲ ਸਾਹਿਬ ਨੇ ਕਿਹਾ ਹੈ ਕਿ
ਸਿਮਰਨ ਮਹੰਤ 94638 78171 ਅਤੇ ਹੋਰਾਂ ਵਿਰੁੱਧ ਜ਼ਬਰਦਸਤੀ, ਧਮਕੀਆਂ ਦੇਣ ਅਤੇ ਖਾਸ ਕਰਕੇ ਮਾਨਯੋਗ ਹਾਈ ਕੋਰਟ ਦੀ ਸਾਖ ਨੂੰ ਢਾਹ ਲਾਉਣ ਦੇ ਦੋਸ਼ ਹੇਠ ਅਪਰਾਧਿਕ ਮਾਮਲਾ ਦਰਜ ਕਰਨ ਦੀ ਬੇਨਤੀ। ਸਤਿਕਾਰਯੋਗ ਸ਼੍ਰੀਮਾਨ ਜੀ, ਮੈਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਚੰਡੀਗੜ੍ਹ ਵਿਖੇ ਵਕੀਲ ਹਾਂ। ਸ਼੍ਰੀਮਾਨ ਜੀ, ਮੈਂ ਮਾਨਯੋਗ ਹਾਈ ਕੋਰਟ ਦੇ ਕੰਪਲੈਕਸ ਵਿੱਚ ਮੌਜੂਦ ਸੀ ਅਤੇ ਸਿਮਰਨ ਮਹੰਤ ਦੇ ਮੋਬਾਈਲ ਨੰਬਰ 94638 78171 ਤੋਂ ਇੱਕ ਕਾਲ ਆਈ ਕਿ ਉਹ ਮੈਨੂੰ ਮਾਨਯੋਗ ਹਾਈ ਕੋਰਟ ਦੇ ਗੇਟ ਨੰਬਰ 2 ਦੇ ਨੇੜੇ ਮਿਲਣਾ ਚਾਹੁੰਦਾ ਹੈ। ਮੈਂ ਸ਼੍ਰੀ ਜਸ਼ਨਦੀਪ ਸਿੰਘ ਖਹਿਰਾ ਨਾਲ ਮਾਨਯੋਗ ਹਾਈ ਕੋਰਟ ਦੇ ਗੇਟ ਨੰਬਰ 2 ਦੇ ਪ੍ਰਵੇਸ਼ ਦੁਆਰ ਤੇ ਉਸ ਨੂੰ ਮਿਲਿਆ, ਜਿੱਥੇ ਉਸ ਦੇ ਨਾਲ ਦੋ ਹੋਰ ਅਣਪਛਾਤੇ ਟਰਾਂਸਜੈਂਡਰ ਸਨ, ਜਿਨ੍ਹਾਂ ਦੀ ਪਛਾਣ ਮੇਰੇ ਸਾਹਮਣੇ ਪੇਸ਼ ਹੋਣ ਤੇ ਜਾਂ ਮਾਨਯੋਗ ਹਾਈ ਕੋਰਟ ਕੰਪਲੈਕਸ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਤੋਂ ਵੀ ਕੀਤੀ ਜਾ ਸਕਦੀ ਹੈ। ਮੈਨੂੰ ਦੇਖ ਕੇ ਉਸਨੇ ਮੈਨੂੰ ਉੱਚੀ-ਉੱਚੀ ਬੋਲ ਕੇ ਖੁੱਲ੍ਹੇਆਮ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪੁੱਛਣ ਤੇ ਸਿਮਰਨ ਨੇ ਕਿਹਾ ਕਿ ਉਹ ਸਾਰੇ ਮਾਣਯੋਗ ਮੁੱਖ ਜੱਜ ਅਤੇ ਮਾਣਯੋਗ ਜਸਟਿਸ ਨੂੰ ਮਿਲਣਾ ਚਾਹੁੰਦੇ ਹਨ, ਜਿਨ੍ਹਾਂ ਨੇ 2025 ਦੇ ਕੇਸ ਨੰਬਰ CRMM number 54438 ਵਿੱਚ ਉਸ ਵਿਰੁੱਧ ਹੁਕਮ ਪਾਸ ਕੀਤੇ ਹਨ ਕਿ ਉਹ ਉਸ ਵਿਰੁੱਧ ਹੁਕਮ ਕਿਵੇਂ ਪਾਸ ਕਰ ਸਕਦੇ ਹਨ। ਇਸ ਤੇ ਮੈਂ ਉਸ ਨੂੰ ਅਤੇ ਉਸ ਦੇ ਸਾਥੀਆਂ ਨੂੰ ਉੱਚੀ ਆਵਾਜ਼ ਵਿੱਚ ਨਾਅਰੇਬਾਜ਼ੀ ਕਰਨ ਤੋਂ ਰੋਕਿਆ। ਮੈਂ ਅਤੇ ਜਸ਼ਨਦੀਪ ਸਿੰਘ ਐਡਵੋਕੇਟ ਉਹਨਾਂ ਨੂੰ OTG canteen ਵੱਲ ਲੈ ਗਏ, ਜਿੱਥੇ ਉਸਨੇ ਦੂਜਾ ਮੁੱਦਾ ਉਠਾਇਆ ਕਿ ਉਸ ਦੇ ਜੀਜਾ ਦੇ ਕੇਸ ਨੰਬਰ 2516 ਆਫ 2025 ਨੂੰ ਸਿਰਫ ਜਸਟਿਸ ਰੁਪਿੰਦਰਜੀਤ ਚਾਹਲ ਦੇ ਸਾਹਮਣੇ ਸੂਚੀਬੱਧ ਕੀਤਾ ਜਾਵੇ, ਜਿਸ ਤੇ ਮੈਂ ਸਾਫ਼ ਇਨਕਾਰ ਕਰ ਦਿੱਤਾ ਕਿ ਇਹ ਮੇਰੇ ਹੱਥ ਵਿੱਚ ਨਹੀਂ ਹੈ ਅਤੇ ਮੈਂ ਅਜਿਹਾ ਕਰਨ ਦੀ ਸਮਰੱਥਾ ਨਹੀਂ ਰੱਖਦਾ।
ਇਸ ਤੇ ਵੀ ਉਸਨੇ ਉੱਚੀ ਉੱਚੀ ਬਦਤਮੀਜ਼ੀ ਨਾਲ ਬੋਲ ਕੇ ਮੈਨੂੰ ਵਾਰ-ਵਾਰ ਗਾਲ੍ਹਾਂ ਕੱਢਣੀਆਂ ਅਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਉਸਨੇ ਕਿਹਾ ਕਿ ਉਸ ਕੋਲ ਕੋਈ ਵਿਚੋਲਾ ਹੈ ਜੋ ਉਸ ਦੇ ਜੀਜੇ ਦੇ ਕੇਸ ਨੂੰ ਮਾਣਯੋਗ ਅਦਾਲਤ ਦੇ ਸਾਹਮਣੇ ਸੂਚੀਬੱਧ ਕਰਵਾਵੇਗਾ ਅਤੇ ਮੈਨੂੰ ਇਸ ਲਈ ਤੁਰੰਤ 5 ਲੱਖ ਰੁਪਏ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਸਿਮਰਨ ਨੇ ਕਿਹਾ ਕਿ ਉਹ ਆਪਣੇ ਕੇਸਾਂ ਦਾ ਫੈਸਲਾ ਵੀ ਆਪਣੇ ਹੱਕ ਵਿੱਚ ਕਰਵਾ ਸਕਦਾ ਹੈ, ਪਰ ਮੈਨੂੰ ਤੁਰੰਤ 5 ਲੱਖ ਰੁਪਏ ਉਸ ਨੂੰ ਦੇਣੇ ਚਾਹੀਦੇ ਹਨ। ਮੈਨੂੰ ਉਸਨੇ ਵਕੀਲ ਵਜੋਂ ਨਿਯੁਕਤ ਕੀਤਾ ਸੀ ਅਤੇ ਉਸ ਦੀ ਕੁੱਲ ਕਾਨੂੰਨੀ ਫੀਸ ਵਿੱਚੋਂ ਬਕਾਇਆ ਫੀਸ ਵੀ ਉਸ ਤੋਂ ਬਾਅਦ ਉਸਨੇ ਨਹੀਂ ਦਿੱਤੀ ਅਤੇ ਮੈਂ ਉਸ ਦੀ ਤਰਫੋਂ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਲਗਭਗ 9 ਕੇਸ ਅਤੇ ਜ਼ਿਲ੍ਹਾ ਅਦਾਲਤ ਪਟਿਆਲਾ ਵਿਖੇ ਇੱਕ ਕੇਸ ਚਲਾਇਆ। ਕੇਸ ਦੀ ਸੂਚੀ ਤੁਹਾਡੇ ਹਵਾਲੇ ਲਈ ਇੱਥੇ ਨੱਥੀ ਕੀਤੀ ਗਈ ਹੈ। ਹੁਣ ਫਿਰ ਉਸਨੇ ਮੈਨੂੰ ਫੋਨ ਕੀਤਾ ਅਤੇ 5 ਲੱਖ ਰੁਪਏ ਦੀ ਮੰਗ ਕੀਤੀ ਅਤੇ ਧਮਕੀ ਦਿੱਤੀ ਕਿ ਜੇਕਰ ਮੈਂ ਉਸ ਦੀ ਨਾਜਾਇਜ਼ ਮੰਗ ਨਾ ਮੰਨੀ ਅਤੇ ਉਸ ਨੂੰ 5 ਲੱਖ ਰੁਪਏ ਦੀ ਜਬਰਨ ਵਸੂਲੀ ਨਹੀਂ ਦਿੱਤੀ ਤਾਂ ਉਹ ਮੀਡੀਆ ਦੇ ਨਾਲ ਹੋਰ ਵਿਅਕਤੀਆਂ ਨੂੰ ਬੁਲਾਏਗੀ ਅਤੇ ਜਬਰਨ ਉਗਰਾਹੀ ਕਰੇਗੀ ਅਤੇ ਮਾਣਯੋਗ ਹਾਈ ਕੋਰਟ ਦੇ ਅਹਾਤੇ ਵਿੱਚ ਮਾਣਯੋਗ ਚੀਫ ਜਸਟਿਸ ਅਤੇ ਉਸ ਦੇ ਖਿਲਾਫ ਹੁਕਮ ਜਾਰੀ ਕਰਨ ਵਾਲੇ ਦੂਜੇ ਜਸਟਿਸ ਸਾਹਿਬ ਦੇ ਵਿਰੁੱਧ ਨਾਅਰੇਬਾਜ਼ੀ ਕਰਕੇ ਹੰਗਾਮਾ ਕਰੇਗੀ। ਇਸ ਲਈ ਬੇਨਤੀ ਕੀਤੀ ਜਾਂਦੀ ਹੈ ਕਿ ਸਿਮਰਨ ਟਰਾਂਸਜੈਂਡਰ ਅਤੇ ਉਸ ਦੇ ਗੈਂਗ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਜਬਰੀ ਵਸੂਲੀ, ਧਮਕੀਆਂ ਦੇਣ ਅਤੇ ਹੋਰ ਸਬੰਧਤ ਧਾਰਾਵਾਂ ਲਈ ਪੁਲਿਸ ਨੂੰ FIR ਦਰਜ ਕਰਨ ਦੇ ਨਿਰਦੇਸ਼ ਜਾਰੀ ਕੀਤੇ ਜਾਣ। ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਿਮਰਨ ਮਹੰਤ ਅਤੇ ਉਸ ਦੇ ਸਾਥੀਆਂ ਹੱਥੋਂ ਮੇਰੀ ਅਤੇ ਮੇਰੀ ਪਰਿਵਾਰਕ ਜ਼ਿੰਦਗੀ ਅਤੇ ਆਜ਼ਾਦੀ ਦੀ ਰੱਖਿਆ ਕੀਤੀ ਜਾਵੇ, ਕਿਉਂਕਿ ਸਿਮਰਨ ਦਾ ਪਟਿਆਲਾ ਅਤੇ ਪੰਜਾਬ ਦੇ ਹੋਰ ਸਥਾਨਾਂ ਤੇ ਅਪਰਾਧਿਕ ਰਿਕਾਰਡ ਹੈ ਅਤੇ ਉਸ ਵਿਰੁੱਧ ਕਈ ਅਪਰਾਧਿਕ ਮਾਮਲੇ ਦਰਜ ਹਨ।